ਇੱਕ ਵਾਰੀ ਨਾ ਭਾਈ ਕ੍ਰਿਸ਼ਨ ਭਗਵਾਨ ਤੇ ਅਰਜਨ ਰਸਤੇ ਜਾ ਰਹੇ ਸੀ। ਅਰਜਨ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਤੇ ਉਹ ਕ੍ਰਿਸ਼ਨ ਮਹਾਰਾਜ ਜੀ ਨੂੰ ਕਹਿਣ ਲੱਗਿਆ, ਕਹਿੰਦਾ ਜੀ ਮੈਂ ਸੋਥੋਂ ਇੱਕ ਸਵਾਲ ਪੁੱਛਾਂ? ਤਾਂ ਕ੍ਰਿਸ਼ਨ ਮਹਾਰਾਜ ਜੀ ਕਹਿੰਦੇ ਪੁੱਛ ਭਾਈ। ਕਹਿੰਦਾ ਜੀ ਐਂ ਦੱਸੋ, ਦਾਨ ਤਾਂ ਕਰਨ ਵੀ ਕਰਦਾ ਤੇ ਦਾਨ ਮੈਂ ਵੀ ਕਰਦਾ, ਮੇਰੀ ਕਿਉਂ ਨਹੀਂ ਸੋਭਾ ਹੈਗੀ ਤੇ ਕਰਨ ਦੀ ਕਿਉਂ ਸੋਭਾ ਹੈ? ਕਹਿੰਦੇ ਭਾਈ ਇਹਦੇ ਵਿੱਚ ਵੀ ਕੋਈ ਫਰਕ ਹੈ, ਤੈਨੂੰ ਅਸੀਂ ਇਸ ਗੱਲ ਦਾ ਜਵਾਬ ਦੇਵਾਂਗੇ। ਤਾਂ ਥੋੜ੍ਹਾ ਜਿਹਾ ਰਥ ਅੱਗੇ ਗਿਆ ਤੇ ਕ੍ਰਿਸ਼ਨ ਮਹਾਰਾਜ ਜੀ ਕਹਿੰਦੇ ਭਾਈ ਉਹ ਦੇਖ ਦੋ ਪਹਾੜ ਦੀਂਹਦੇ ਨੇ, ਉਹ ਸਿਉਣੇ ਦੇ ਨੇ, ਤੇਰੀ ਡਿਊਟੀ ਲਾਤੀ ਵੀ ਤੂੰ ਉਹ ਪਹਾੜਾਂ ਤੋਂ ਜਿਹੜਾ ਸਿਉਣਾ ਪਿਆ ਉਹ ਤੈਂ ਲੋਕਾਂ ਦੇ ਵਿੱਚ ਵੰਡਣਾ, ਜਾਂ ਤੂੰ ਉਹ ਵੰਡ ਕੇ ਆ। ਤਾਂ ਅਰਜਨ ਨੇ ਸਾਰੀ ਨਗਰੀ ਨੂੰ ਕਿਹਾ ਵੀ ਜਿਹਨੂੰ ਸਿਉਣੇ ਦੀ ਲੋੜ ਹੈ ਤਾਂ ਉਹ ਪਹਾੜੀ ਤੇ ਆ ਜਾਓ। ਤਾਂ ਸਾਰੇ ਜਿੰਨੀ ਪਰਜਾ ਸੀ ਸਾਰੀ ਇੱਕ ਦੂਜੇ ਦੇ ਮੂਹਰੇ ਹੋ ਕੇ ਉਹ ਪਹਾੜੀ ਲਵੇ ਗਈ। ਤਾਂ ਅਰਜਨ ਉਹ ਸਿਉਣਾ ਵੰਡਣਾ ਸ਼ੁਰੂ ਕਰਤਾ। ਹੁਣ ਸਿਉਣਾ ਵੰਡੀ ਜਾਵੇ ਤੇ ਉਧਰੋਂ ਲੋਕ ਘਰੇ ਰੱਖ ਕੇ ਵਾਪਸ ਫੇਰ ਆ ਜਾ ਕਰਨ ਹੋਰ ਲੈਣ ਵਾਸਤੇ, ਤੇ ਉਧਰੋਂ ਪਹਾੜੀ ਵੀ ਨਹੀਂ ਕੱਟ ਰਹੀ ਸੀ ਤੇ ਕਿਉਂਕਿ ਸਿਉਣਾ ਵਾਧੂ ਸੀ। ਉਧਰ ਅਰਜਨ ਥੱਕ ਗਿਆ ਤੇ ਕਹਿਣ ਲੱਗਿਆ ਵੀ ਸਿਉਣਾ ਵੀ ਨਹੀਂ ਘਟ ਰਿਹਾ ਤੇ ਲੋਕ ਵੀ ਨਹੀਂ ਘਟ ਰਹੇ, ਵੀ ਕੀ ਕਰਾਂ? ਤਾਂ ਉਹ ਕਹਿੰਦਾ ਜੀ ਕ੍ਰਿਸ਼ਨ ਮਹਾਰਾਜ ਨੂੰ, ਕਹਿੰਦਾ ਮਹਾਰਾਜ ਜੀ ਜਿਹੜਾ ਬਚ ਗਿਆ ਮੈਂ ਕੱਲ੍ਹ ਨੂੰ ਵੰਡ ਦੂੰ, ਤੁਸੀਂ ਮੈਨੂੰ ਹੁਣ ਆਰਾਮ ਕਰਨ ਵਾਸਤੇ ਕੁਝ ਸਮਾਂ ਦਿਓ। ਕ੍ਰਿਸ਼ਨ ਮਹਾਰਾਜ ਜੀ ਕਹਿੰਦੇ ਭਾਈ ਠੀਕ ਹੈ। ਤਾਂ ਅਰਜਨ ਆਰਾਮ ਕਰਨ ਵਾਸਤੇ ਵਗ ਗਿਆ ਤੇ ਉਧਰੋਂ ਕਰਨ ਆ ਗਿਆ। ਫਿਰ ਉਹੀ ਕੰਮ ਕਰਨ ਨੂੰ ਕਿਹਾ ਵੀ ਕਰਨ ਤੂੰ ਆਹ ਸਿਉਣਾ ਵੰਡ। ਤਾਂ ਕਰਨ ਨੇ ਵੀ ਆਪਦੀ ਨਗਰੀ ਨੂੰ ਗਾਹਾਂ ਦੂਜੀ ਨੂੰ ਕਿਹਾ ਵੀ ਜੇ ਕਿਸੇ ਨੂੰ ਭਾਈ ਸਿਉਣੇ ਦੀ ਲੋੜ ਹੈ ਤਾਂ ਉੱਥੇ ਆ ਜਾਓ। ਤਾਂ ਉੱਥੇ ਵੀ ਪਬਲਿਕ ਬਹੁਤ ਇਕੱਠੀ ਹੋ ਗਈ, ਸਾਰੀ ਨਗਰੀ ਇਕੱਠੀ ਹੋ ਗਈ। ਤਾਂ ਕਰਨ ਕਹਿਣ ਲੱਗਿਆ ਭਾਈ ਜਿਹਨੂੰ ਜਿੰਨਾ ਲੋੜ ਹੈ ਆਪਦੇ ਹੱਥ ਨਾਲ ਲੈ ਜਾਓ। ਇੰਨਾ ਕਹਿ ਕੇ ਕਰਨ ਉੱਥੋਂ ਵਗ ਗਿਆ। ਜਿਹਨੂੰ ਲੋੜ ਸੀ ਹੁਣ ਉਹ ਲੈ ਗਿਆ। ਤੇ ਜਦੋਂ ਅਰਜਨ ਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਕਰਨ ਨੇ ਤਾਂ ਇਹ ਕਰਤਾ ਵੀ ਆਪਦੇ ਆਪ ਹੀ ਲੈ ਜਾਓ, ਅਰਜਨ ਕਹਿਣ ਲੱਗਿਆ ਵੀ ਮੇਰੇ ਦਿਮਾਗ 'ਚ ਪਹਿਲਾਂ ਕਾਹਤੋਂ ਨਹੀਂ ਆਇਆ? ਤਾਂ ਉਹ ਕ੍ਰਿਸ਼ਨ ਮਹਾਰਾਜ ਲਵੇ ਆ ਗਿਆ ਤੇ ਕ੍ਰਿਸ਼ਨ ਮਹਾਰਾਜ ਜੀ ਕਹਿੰਦੇ ਭਾਈ ਇੰਨਾ ਕੀ ਫਰਕ ਹੈ ਤੇ ਉਹਦੀ ਸੋਚ ਕਿੱਥੇ ਤੇ ਤੇਰੀ ਸੋਚ ਕਿੱਥੇ। ਜਦੋਂ ਕੋਈ ਆਪਾਂ ਸੇਵਾ ਕਰਦੇ ਹਾਂ ਤਾਂ ਉਹ ਲੋਕ ਦਿਖਾਵਾ ਨਹੀਂ ਕਰਦਾ। ਤੇਰੇ ਮਨ ਦੇ ਵਿੱਚ ਐਂ ਸੀ ਵੀ ਮੇਰੀ ਵਡਿਆਈ ਹੋਵੇ, ਮੈਂ ਆਪਦੇ ਹੱਥ ਨਾਲ ਵੰਡਾਂ। ਤੇ ਕਰਨ ਨੂੰ ਇਹ ਠੀਕ ਲੱਗਿਆ ਵੀ ਲੋਕ ਜਿਹਨੂੰ ਲੋੜ ਹੋਊ ਆਪਦੇ ਆਪ ਹੀ ਲੈ ਜਾਊਗਾ। ਇਸ ਕਰਕੇ ਤੇਰੇ ਤੇ ਕਰਨ ਦੇ ਵਿੱਚ ਇਹੀ ਫਰਕ ਹੈ, ਉਹਦੀ ਤਾਂ ਹੀ ਵਡਿਆਈ ਹੈ, ਉਹ ਦਾਨ ਦੇਣ ਲੱਗਿਆ ਦਿਖਾਉਂਦਾ ਨਹੀਂ। ਤੂੰ ਤੇਰੇ ਮਨ ਦੇ ਵਿੱਚ ਇਹ ਆ ਗਿਆ ਵੀ ਜੇ ਮੈਂ ਵੰਡਾਂ ਤਾਂ ਆਪਦੇ ਹੱਥ ਨਾਲ ਵੰਡਾਂ ਤੇ ਮੇਰੀ ਸੋਭਾ ਹੋਵੇ, ਮੇਰੀ ਵਡਿਆਈ ਹੋਵੇ। ਇਸ ਕਰਕੇ ਦੋਸਤੋ ਇਹ ਕਹਾਣੀ ਤੋਂ ਇੰਨੀ ਪਤਾ ਲੱਗਦਾ ਹੈ ਵੀ ਆਪਦੀ ਵਡਿਆਈ ਨਾ ਕਰੋ। ਜੇ ਕੋਈ ਦਾਨ ਕਰਨਾ ਫੋਟੋਆਂ ਨਾ ਖਿਚਾਓ ਤੇ ਉਹਨੂੰ ਗੁਪਤ ਦਾਨ ਕਰੋ, ਤੇ ਜਿਹੜਾ ਕਿਸੇ ਨੂੰ ਪਤਾ ਵੀ ਨਾ ਲੱਗੇ ਵੀ ਕੌਣ ਦਾਨ ਕਰਕੇ ਗਿਆ। ਇਹ ਕਹਾਣੀ ਇੰਨੀ ਕੁ ਸੀ।